ਪ੍ਰਧਾਨ ਮੰਤਰੀ ਤੋਂ ਜੋ ਸਮਾਂ ਲੈਣ ਲਈ ਦਸੰਬਰ ਦੋ ਹਜ਼ਾਰ ਤੇਈ ਵਿੱਚ ਪੱਤਰ ਲਿਖ ਕੇ ਸਮਾਂ ਮੰਗਿਆ ਗਿਆ ਸੀ, ਉਸ ਦਾ ਜਵਾਬ ਨਹੀਂ ਆਇਆ।
ਹੂੰ
ਅਖੀਰ ਜਦੋਂ ਇੱਕੀ ਮਾਰਚ ਦੋ ਹਜ਼ਾਰ ਪੱਚੀ ਨੂੰ ਇਹ ਕਹਿੰਦਿਆਂ ਬੰਦ ਕਰ ਦਿੱਤਾ ਕਿ ਇਹ ਮਾਮਲਾ ਕੇਂਦਰੀ ਗ੍ਰਹਿ ਮੰਤਰਾਲੇ ਪਾਸ ਵਿਚਾਰ ਅਧੀਨ ਹੈ। ਤੇ ਲਾਮਬੰਦੀ ਸਾਨੂੰ ਕਰਨੀ ਚਾਹੀਦੀ ਹੈ ਸਿੱਖਾਂ ਦੇ ਵਿੱਚ। ਤੇ ਮੈਂ ਇੱਕ ਬੇਨਤੀ ਇਹ ਵੀ ਕਰਦਾ ਕਿ ਅੱਜ ਦੇ ਤਰੀਕ ਦੇ ਵਿੱਚ ਜਿਹੜਾ ਸਾਰਾ ਕੁਝ ਹੋ ਰਿਹਾ, ਇਸ ਗੱਲ ਦੇ ਸਹੀ ਅਰਥ ਜੇ ਸਿੱਖ ਜਥੇਬੰਦੀਆਂ ਸਮਝਣਗੀਆਂ ਤਾਂ ਫਿਰ ਉਹਨਾਂ ਨੂੰ ਇਸ ਦੇ ਬਾਰੇ 'ਚ ਇਕਜੁੱਟ ਹੋਣਾ ਚਾਹੀਦਾ।
ਜੀ ਹੂੰ ਹੂੰ
ਪਰ ਅੱਜ ਕੀ ਆ ਵੀ ਆਪਣੀਆਂ ਵਫਾਦਾਰੀਆਂ, ਕੋਈ ਕੇਂਦਰ ਨਾਲ ਵਫਾਦਾਰੀ ਨਿਭਾ ਰਿਹਾ, ਕੋਈ ਕਿਸੇ ਨਾਲ ਨਿਭਾ ਰਿਹਾ।
ਤਾਂ ਇੱਕ ਪਾਸੇ ਚੰਡੀਗੜ੍ਹ ਦੇ ਵਿੱਚ ਲੰਬੇ ਸਮੇਂ ਤੋਂ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਵੀ ਮੋਰਚਾ ਲੱਗਾ ਹੈ, ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਉਸ ਮੋਰਚੇ ਦੇ ਪ੍ਰਤੀ ਕੋਈ ਯੋਗਦਾਨ ਕਿਸ ਤਰੀਕੇ ਦਾ ਜਾਂ ਉਸ ਨੂੰ ਉਸ ਮਜ਼ਬੂਤ ਕਰਨ ਦੀ ਤੁਹਾਡੀ ਕੀ ਇਸ ਵੇਲੇ ਦੀ ਤਜਵੀਜ਼ ਹੈ?
ਨਹੀਂ ਜੀ, ਸੰਗਤ ਦੀ ਆਮਦ ਇਸੇ ਕਰਕੇ ਘੱਟ ਹੈ, ਮੈਂ ਤਾਂ ਹੀ ਤਾਂ ਦੱਸ ਰਿਹਾ ਨਾ।
ਹੂੰ
ਉਸ ਮੋਰਚੇ ਵਿੱਚ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਆਪਣੇ ਸਾਥੀਆਂ ਦੇ ਨਾਲ ਸਮਰਥਨ ਦੇਣ ਵਾਸਤੇ ਗਏ ਸੀ ਤੇ ਉੱਥੇ ਸਟੇਜ ਤੇ ਬੁਲਾ ਕੇ ਉਹਨਾਂ ਨੂੰ ਜਲੀਲ ਕੀਤਾ ਗਿਆ ਤੇ ਬਾਅਦ ਵਿੱਚ ਉਹਨਾਂ ਦੀਆਂ ਗੱਡੀਆਂ ਤੇ ਰੋੜੇ ਮਾਰੇ ਗਏ ਤੇ ਉੱਥੋਂ ਭਜਾਇਆ ਗਿਆ ਉਹਨਾਂ ਨੂੰ।
ਹੂੰ
ਤੇ ਉਹਨਾਂ ਦੇ ਖਿਲਾਫ ਇਹ ਗੱਲ ਕੀਤੀ ਗਈ ਕਿ ਜਦ ਧਾਮੀ ਸਾਹਿਬ ਨੇ ਮਾਹੌਲ ਨੂੰ ਭੜਕਾਇਆ ਵਾ ਤੇ ਧਾਮੀ ਸਾਹਿਬ ਦਾ ਹੀ ਦੋਸ਼ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਚੈਨਲ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਪ੍ਰੀਤ ਕੌਰ। ਹਾਲਾਂਕਿ ਸੰਗਤ ਜੀ, ਬੰਦੀ ਸਿੰਘਾਂ ਦੀ ਰਿਹਾਈ ਦੇ ਮਸਲੇ ਨੂੰ ਲੈ ਕੇ ਜਿੱਥੇ ਹਰ ਸਿੱਖ ਚਿੰਤਤ ਹੈ ਤੇ ਜਿਸ ਵੇਲੇ ਵੀ ਕੇਂਦਰ ਸਰਕਾਰ ਦਾ ਕੋਈ ਫੈਸਲਾ ਆਉਂਦਾ ਹੈ, ਹਰ ਸਿੱਖ ਦੇ ਮਨ ਦੇ ਵਿੱਚ ਇਹ ਜ਼ਰੂਰ ਹੁੰਦਾ ਹੈ, ਇਹ ਚਾਹਤ ਹੁੰਦੀ ਹੈ ਕਿ ਸਾਨੂੰ ਪਤਾ ਚੱਲੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਹੋ ਜਿਹੀਆਂ ਕਾਰਵਾਈਆਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ। ਲੰਬੇ ਸਮੇਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਆਪਣੇ ਪੱਧਰ ਤੇ ਇਸ ਦੇ ਬਾਬਤ ਜਿਹੜੇ ਆ ਉਹ ਯਤਨ ਕਰਦੇ ਨਜ਼ਰ ਆ ਰਹੀ ਹੈ। ਤਾਂ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਸੋਸ਼ਲ ਮੀਡੀਆ ਦੇ ਜ਼ਰੀਏ ਇਹ ਜਾਣਕਾਰੀ ਸਾਂਝੀ ਕੀਤੀ ਜਾਂਦੀ ਹੈ ਕਿ ਜੋ ਕਰੀਬ ਡੇਢ ਸਾਲ ਪਹਿਲਾਂ ਪੀਐਮ ਹਾਊਸ ਦੇ ਵਿੱਚ ਇੱਕ ਚਿੱਠੀ ਪਾਈ ਗਈ ਸੀ ਕੇਂਦਰ ਸਰਕਾਰ ਦੇ ਨਾਲ ਗੱਲਬਾਤ ਕਰਨ ਦੇ ਲਈ ਇੱਕ ਮੀਟਿੰਗ ਦੇ ਬਾਬਤ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਜੋ ਪੰਜ ਮੈਂਬਰੀ ਕਮੇਟੀ ਬਣਾਈ ਗਈ ਹੈ, ਇਸ ਜੋ ਪੰਜ ਮੈਂਬਰੀ ਕਮੇਟੀ ਹੈ ਉਸ ਨੂੰ ਮੀਟਿੰਗ ਦਾ ਸੱਦਾ ਦਿੱਤਾ ਜਾਵੇ। ਤਾਂ ਆਖਿਰ ਅੱਜ ਜਿਸ ਵੇਲੇ ਉਸ ਚਿੱਠੀ ਦਾ ਜਵਾਬ ਆਉਂਦਾ ਹੈ ਪ੍ਰਧਾਨ ਮੰਤਰੀ ਦੇ ਦਫ਼ਤਰ ਤੋਂ, ਤਾਂ ਤਕਰੀਬਨ ਜਿਹੜਾ ਹੈ ਸਿੱਧੇ ਤੌਰ ਤੇ ਜਾਂ ਇੰਜ ਕਹਿ ਲਈਏ ਕਿ ਪੀਐਮ ਹਾਊਸ ਦੇ ਵੱਲੋਂ ਮੁਲਾਕਾਤ ਦੇ ਲਈ ਸਮਾਂ ਦੇਣ ਤੋਂ ਇਨਕਾਰ ਕਰ ਦਿੱਤਾ ਗਿਆ ਹੈ। ਸੋ ਸਾਰੇ ਦੇ ਬਾਬਤ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਫੋਨ ਕਾਲ ਤੇ ਮੌਜੂਦ ਨੇ ਸਰਦਾਰ ਗੁਰਚਰਨ ਸਿੰਘ ਜੀ, ਐਸਜੀਪੀਸੀ ਮੈਂਬਰ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਜੀ ਅਕਾਲ ਚੈਨਲ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਿਲਕੁਲ। ਸੋ ਭਾਈ ਸਾਹਿਬ, ਹਾਲਾਂਕਿ ਲੰਬੇ ਸਮੇਂ ਬਾਅਦ ਜਿਹੜਾ ਹੈ ਪੀਐਮ ਹਾਊਸ ਤੋਂ ਜਿਸ ਵੇਲੇ ਤੁਹਾਨੂੰ ਰਿਪਲਾਈ ਆਉਂਦਾ ਆ, ਜਿਸ ਵੇਲੇ ਜਵਾਬ ਆਇਆ, ਸੋ ਕਿਹੋ ਜਿਹਾ ਪ੍ਰਤੀਕਰਮ ਸੀ? ਕਿਉਂਕਿ ਸਿੱਧੇ ਤੌਰ ਤੇ ਨਾ ਕਰਦੇ ਨਹੀਂ ਤੇ ਇੰਨਾ ਲੰਬਾ ਸਮਾਂ ਉਸ ਚਿੱਠੀ ਨੂੰ ਰੱਖਣਾ ਵੀ ਤੇ ਫਿਰ ਉਸ ਦਾ ਜਵਾਬ ਜਿਹੜਾ ਹੈ ਉਹ ਨਾ ਦੇ ਵਿੱਚ ਦੇ ਦੇਣਾ।
ਦੇਖੋ, ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਇਹ ਹਮੇਸ਼ਾ ਹੀ ਸਿੱਖਾਂ ਦੇ ਮਸਲਿਆਂ ਨੂੰ ਲੈ ਕੇ, ਖਾਸ ਤੌਰ ਤੇ ਬੰਦੀ ਸਿੰਘਾਂ ਦੇ ਮਸਲਿਆਂ ਨੂੰ, ਚਾਹੇ ਅਦਾਲਤੀ ਕੋਈ ਚਾਰਾਜੋਈ ਹੋਵੇ ਜਾਂ ਉਹਨਾਂ ਦੀ ਰਿਹਾਈ ਵਾਸਤੇ ਮੂਵਮੈਂਟ ਖੜੀ ਕਰਨੀ ਹੋਵੇ, ਸ਼੍ਰੋਮਣੀ ਕਮੇਟੀ ਇਸ ਦੀ ਅਗਵਾਈ ਕਰਦੀ ਆ।
ਜੀ,
ਸੋ ਸਮੇਂ-ਸਮੇਂ ਅਕਾਲ ਤਖਤ ਸਾਹਿਬ ਵੱਲੋਂ ਜਿਹੜਾ ਹੁਕਮ ਅਧੀਨ ਸ਼੍ਰੋਮਣੀ ਕਮੇਟੀ ਇਹ ਵੀ ਕਰਦੀ ਆਈ ਆ।
ਜੀ ਹੂੰ
ਪਹਿਲਾਂ ਵੀ ਅਕਾਲ ਤਖਤ ਸਾਹਿਬ ਵੱਲੋਂ ਇੱਕ ਹੁਕਮ ਆਇਆ ਸੀ, ਸ਼੍ਰੋਮਣੀ ਕਮੇਟੀ ਪ੍ਰਧਾਨ ਦੀ ਅਗਵਾਈ 'ਚ ਇੱਕ ਗਿਆਰਾਂ ਬਾਰਾਂ ਮੈਂਬਰੀ ਕਮੇਟੀ ਬਣੀ ਸੀ, ਜਿਹਨੂੰ ਤਾਰਪੀਡੋ ਕੀਤਾ ਗਿਆ।
ਹੂੰ
ਉਸ ਤੋਂ ਬਾਅਦ ਮੁੜ ਤੋਂ ਫੇਰ ਇੱਕ ਮਾਰਚ ਦਾ ਪ੍ਰੋਗਰਾਮ ਲਿਖਿਆ ਗਿਆ ਕਿ ਇੱਕ ਵੱਡਾ ਮਾਰਚ ਦਿੱਲੀ ਵਿੱਚ ਕੀਤਾ ਜਾਏਗਾ। ਸੋ ਉਸ ਸਮੇਂ ਕੁਝ ਲੋਕ ਜਿਹੜੇ ਆ ਦਿੱਲੀ ਕਹਿੰਦੇ ਦੇ ਕਮੇਟੀ ਦੇ ਪ੍ਰਧਾਨ ਕਾਲਕਾ ਸਾਹਿਬ ਜਾਂ ਕੋਈ ਹੋਰ ਸਾਲਸ ਬਣੇ, ਉਹਨਾਂ ਨੇ ਕਿਹਾ ਕਿ ਉਹਨਾਂ ਨੇ ਇਹ ਗੱਲ ਆਖੀ ਕਿ ਸਾਨੂੰ ਗੱਲਬਾਤ ਦਾ ਦੌਰ ਚਲਾਉਣਾ ਚਾਹੀਦਾ, ਨਾ ਕਿ ਸਾਨੂੰ ਇਸ ਤਰ੍ਹਾਂ ਦੇ ਮਾਰਚ ਕਰਨੇ ਚਾਹੀਦੇ ਆ।
ਹੂੰ ਹੂੰ
ਸੋ ਉਦੋਂ ਸਿਆਣੇ ਲੋਕਾਂ ਨੇ ਇਸ ਗੱਲ ਤੇ ਲਈ ਵਿਚਾਰ ਦਿੱਤੀ ਤੇ ਦਬਾਅ ਬਣਾਇਆ ਗਿਆ ਕਿ ਮਾਰਚ ਕੈਂਸਲ ਕੀਤਾ ਜਾਵੇ ਤੇ ਗੱਲਬਾਤ ਦਾ ਦੌਰ ਚਲਾਇਆ ਜਾਵੇ।
ਜਾਵੇ। ਹੂੰ
ਉਸ ਸਮੇਂ ਪੰਜ ਮੈਂਬਰੀ ਕਮੇਟੀ ਬਣਾਈ ਗਈ ਸੀ, ਜਿਹਦੇ 'ਚ ਧਾਮੀ ਸਾਹਿਬ ਦੇ ਨਾਲ ਕਾਲਕਾ ਜੀ ਤੇ ਹੋਰ ਕੁਝ ਨੁਮਾਇੰਦੇ ਕੁਝ ਪਾਏ ਗਏ ਸੀ।
ਜੀ।
ਸੋ ਅਕਾਲ ਤਖਤ ਸਾਹਿਬ ਵੱਲੋਂ ਕਮੇਟੀ ਬਣੀ ਸੀ, ਪਰ ਉਸ ਦਾ ਕੋਈ ਹੱਲ ਨਾ ਨਿਕਲਿਆ। ਤਾਂ ਮਤਲਬ ਪ੍ਰਧਾਨ ਮੰਤਰੀ ਤੋਂ ਜੋ ਸਮਾਂ ਲੈਣ ਲਈ ਦਸੰਬਰ ਦੋ ਹਜ਼ਾਰ ਤੇਈ ਵਿੱਚ ਪੱਤਰ ਲਿਖ ਕੇ ਸਮਾਂ ਮੰਗਿਆ ਗਿਆ ਸੀ, ਉਸ ਦਾ ਜਵਾਬ ਨਹੀਂ ਆਇਆ।
ਹੂੰ
ਅਖੀਰ ਜਦੋਂ ਇੱਕੀ ਮਾਰਚ ਦੋ ਹਜ਼ਾਰ ਪੱਚੀ ਨੂੰ ਇਹ ਕਹਿੰਦਿਆਂ ਬੰਦ ਕਰ ਦਿੱਤਾ ਕਿ ਇਹ ਮਾਮਲਾ ਕੇਂਦਰੀ ਗ੍ਰਹਿ ਮੰਤਰਾਲੇ ਪਾਸ ਵਿਚਾਰ ਅਧੀਨ ਹੈ।
ਹੂੰ
ਸੋ ਮੈਨੂੰ ਲੱਗਦਾ ਕਿ ਵਿਚਾਰ ਅਧੀਨ ਤਾਂ ਜਿਹੜੇ ਪ੍ਰਾਈਮ ਮਿਨਿਸਟਰ ਨੇ ਇਹਦੇ ਵਿੱਚ ਵਿਚਾਰ ਕੀਤੀ ਹੋਣੀ ਹੈ, ਜਦੋਂ ਗੁਰੂ ਨਾਨਕ ਦੇਵ ਜੀ ਦੇ ਸਾਢੇ ਪੰਜ ਸੌ ਸਾਲਾ ਪ੍ਰਕਾਸ਼ ਪੁਰਬ ਤੇ ਸੁਲਤਾਨਪੁਰ ਸਾਹਿਬ ਵਿਖੇ ਇੱਕ ਨੋਟੀਫਿਕੇਸ਼ਨ ਜਾਰੀ ਕਰਦੇ ਆ, ਜਿਹਦੇ 'ਚ ਵਿਸ਼ੇਸ਼ ਕਰਕੇ ਲਿਖਿਆ ਜਾਂਦਾ ਕਿ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਜਿਹੜੀ ਆ ਉਹ ਉਮਰ ਕੈਦ ਤਬਦੀਲ ਆ ਤੇ ਬਾਕੀ ਜਿੰਨੇ ਸਾਰੇ ਆ ਉਹ ਰਿਹਾ ਕੀਤੇ ਜਾਂਦੇ ਆ, ਬਕਾਇਦਾ ਉਹਨਾਂ ਦਾ ਨਾਮ ਵੀ ਦਿੱਤਾ ਜਾਂਦਾ।
ਬਿਲਕੁਲ। ਹੂੰ ਜਾਰੀ ਕੀਤਾ ਸੀ। ਹੂੰ ਹੂੰ ਹੂੰ
ਸੋ ਇਹ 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 ਗੱਲ ਦਿਖਾਈ ਦੇ ਰਹੀ ਆ ਕਿ ਇੰਨੀ ਦੇਰ ਬਾਅਦ ਇਸ ਗੱਲ ਦਾ ਜਿਹੜਾ ਮਸਲਾ ਇਹ ਕਹਿ ਕੇ ਬੰਦ ਕਰ ਦੇਣਾ ਕਿ ਨਹੀਂ ਜੀ ਇਹ ਤਾਂ ਗ੍ਰਹਿ ਮੰਤਰਾਲੇ, ਹੁਣ ਗ੍ਰਹਿ ਮੰਤਰਾਲੇ ਕਿਹਨਾਂ ਦਾ ਜੀ? ਉਹ ਕਿਸੇ ਵੱਖਰੇ ਦੇਸ਼ ਵਿੱਚ ਤਾਂ ਹੈ ਨਹੀਂ ਦਫ਼ਤਰ ਉਹਨਾਂ ਦਾ, ਉਹ ਪ੍ਰਧਾਨ ਮੰਤਰੀ ਸਾਹਿਬ ਦੇ ਅਧੀਨ ਹੀ ਹੈ ਨਾ ਸਾਰਾ।
ਹੂੰ ਹੂੰ
ਸੋ ਇਹ ਇਹ ਸਾਰਾ ਕੁਝ ਦਿਖਾਉਂਦਾ ਵਾ ਕਿ ਮਨਸ਼ਾ ਜਿਹੜੀ ਆ ਉਹ ਸਿੱਖਾਂ ਪ੍ਰਤੀ ਕੀ ਹੈ। ਸੋ ਇਹ ਇਹ ਸਾਰੀਆਂ ਗੱਲਾਂ ਦੱਸਦੀਆਂ ਨੇ ਕਿ ਵੀ ਅਕਾਲ ਤਖਤ ਸਾਹਿਬ ਵੱਲੋਂ ਬਣੀ ਕਮੇਟੀ ਨੂੰ ਜੇ ਪ੍ਰਧਾਨ ਮੰਤਰੀ ਸਾਹਿਬ ਟਾਈਮ ਨਹੀਂ ਦੇ ਸਕਦੇ ਤਾਂ ਫਿਰ ਕਿਹਨਾਂ ਨੂੰ ਟਾਈਮ ਦੇਣਗੇ ਉਹ?
ਹੂੰ
ਇੱਕ ਸਿੱਖਾਂ ਦਾ ਵੱਡਾ ਤਬਕਾ ਵਾ ਜਿਹੜਾ ਦੇਸ਼ ਦੀ ਆਜ਼ਾਦੀ ਲਈ ਕੰਮ ਕਰਦਾ ਵਾ, ਹੁਣ ਵੀ ਦੇਸ਼ ਦੇ ਕਿਨਾ ਸਰਹੱਦਾਂ ਦੀ ਸੁਰੱਖਿਆ ਦਾ ਵਾਸਤੇ ਤੇ ਇੱਥੋਂ ਦੇ ਲੋਕਾਂ ਦੇ ਢਿੱਡ ਭਰਨ ਵਾਸਤੇ ਜਿਹੜਾ ਸਿੱਖਾਂ ਦਾ ਵਰਗ ਆ ਉਹ ਵੱਡੇ ਰੋਲ ਅਦਾ ਕਰਦਾ, ਫੈਸਲਾ ਕੁਨ ਹੈ, ਪਰ ਉਹਨਾਂ ਨੂੰ ਜਿਹੜਾ ਅਣਗੌਲਿਆ ਕੀਤਾ ਜਾਂਦਾ ਇਹ ਬਹੁਤ ਮਾੜਾ ਵਾ।
ਬਿਲਕੁਲ। ਹੂੰ
ਇਹ ਇਹ ਇਸ ਗੱਲ ਦਾ ਇੱਕ ਜਿਉਂਦਾ ਜਾਗਦਾ ਸਬੂਤ ਹੈ।
ਬਿਲਕੁਲ। ਸੋ ਹਾਲਾਂਕਿ ਜੋ ਡੇਢ ਸਾਲ ਦਾ ਤਕਰੀਬਨ ਸਮਾਂ ਰਿਹਾ, ਇਹ ਜੋ ਅਰਜੀ ਤੁਸੀਂ ਪਹਿਲਾਂ ਭੇਜੀ ਹੋਈ ਸੀ ਉਸ ਦੇ ਦੌਰਾਨ ਪਹਿਲਾਂ ਕੋਈ ਤੁਹਾਡਾ ਗੱਲਬਾਤ ਕਰਨ ਦਾ ਜ਼ਰੀਆ ਬਣਿਆ ਜਾਂ ਤੁਸੀਂ ਕੋਈ ਹੋਰ ਕੋਸ਼ਿਸ਼ ਕੀਤੀ ਹੋਵੇ ਵੀ ਹਲੇ ਤੱਕ ਕੋਈ ਜਵਾਬਦੇਹੀ ਨਹੀਂ ਹੋਈ, ਕਿਸੇ ਮੰਤਰੀ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ ਹੋਏ?
ਦੇਖੋ, ਉਹਨਾਂ ਦੇ ਨੁਮਾਇੰਦੇ ਨੇ ਅੱਜ ਕੱਲ੍ਹ, ਇਹਨਾਂ ਨੂੰ ਨੁਮਾਇੰਦੇ ਹੀ ਕਹਾਂਗੇ ਅਸੀਂ, ਸਾਡੇ ਦਿੱਲੀ ਕਮੇਟੀ ਦੇ ਪ੍ਰਧਾਨ ਸਾਹਿਬ, ਜਿਹੜੇ ਕਿ ਮੈਂਬਰ ਵੀ ਨੇ, ਉਹਨਾਂ ਦੇ ਪਰਿਵਾਰਕ ਮੈਂਬਰ ਜਿਹੜੇ ਆ ਉਹ ਭਾਜਪਾ ਦੇ ਵਿੱਚ ਸ਼ਾਮਲ ਵੀ ਨੇ।
ਹੂੰ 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 ਹੂੰ
ਉਹਨਾਂ ਨੇ ਇਸ ਗੱਲ ਦੀ ਗੱਲ ਕੀਤੀ ਸੀ ਕਿ ਅਸੀਂ ਟਾਈਮ ਲੈ ਕੇ ਦਿੰਦੇ ਆ।
ਅੱਛਾ। ਹੂੰ
ਸੋ ਅੱਜ ਪਤਾ ਨਹੀਂ ਸ਼ਾਇਦ ਉਹਨਾਂ ਨੂੰ ਵੀ ਜਾਂ ਤਾਂ ਉਹਨਾਂ ਦੀ ਬੇਵਸੀ ਹੈ ਤੇ ਜਾਂ ਇਸ ਗੱਲ ਲਈ ਕੋਈ
ਜੀ
ਕਿਸੇ ਤਰ੍ਹਾਂ ਦੀ ਜਿਹੜੀ ਆ ਕੋਈ ਤਰਜੀਹ ਨਹੀਂ ਦੇਣੀ।
ਹੂੰ ਹੂੰ ਹੂੰ
ਸੋ ਇਹ ਕਾਫੀ ਸਾਰੇ ਐਸੇ ਸਵਾਲ ਨੇ ਜਿਹੜੇ ਸੁਲਝੇ ਨਹੀਂ ਗੇ, ਉਲਝੇ ਨੇ।
ਬਿਲਕੁਲ। ਸੋ ਸੋ ਆਉਣ ਵਾਲੇ ਦਿਨਾਂ ਦੇ ਵਿੱਚ ਕਿਹੋ ਜਿਹੀ ਕਾਰਵਾਈ ਹੋਏਗੀ, ਕਿਉਂਕਿ ਹੁਣ ਇੱਕ ਤਰੀਕੇ ਦੇ ਨਾਲ ਸਿੱਧੇ ਤੌਰ ਤੇ ਜਿਹੜਾ ਹੈ ਉਹ ਇਨਕਾਰ ਕਰ ਦਿੱਤਾ ਜਾਂਦਾ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਕੀ ਰਣਨੀਤੀ ਹੋਏਗੀ?
ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਾਂ ਲਾਮਬੰਦੀ ਕਰਦੀ ਹੈ ਨਾ, ਤੇ ਲਾਮਬੰਦੀ ਸਾਨੂੰ ਕਰਨੀ ਚਾਹੀਦੀ ਹੈ ਸਿੱਖਾਂ ਦੇ ਵਿੱਚ।
ਹੂੰ
ਤੇ ਮੈਂ ਇੱਕ ਬੇਨਤੀ ਇਹ ਵੀ ਕਰਦਾ ਕਿ ਅੱਜ ਦੇ ਤਰੀਕ ਦੇ ਵਿੱਚ ਜਿਹੜਾ ਸਾਰਾ ਕੁਝ ਹੋ ਰਿਹਾ, ਇਸ ਗੱਲ ਦੇ ਸਹੀ ਅਰਥ ਜੇ ਸਿੱਖ ਜਥੇਬੰਦੀਆਂ ਸਮਝਣਗੀਆਂ ਤਾਂ ਫਿਰ ਉਹਨਾਂ ਨੂੰ ਇਸ ਦੇ ਬਾਰੇ 'ਚ ਇਕਜੁੱਟ ਹੋਣਾ ਚਾਹੀਦਾ।
ਜੀ ਹੂੰ ਹੂੰ
ਪਰ ਅੱਜ ਕੀ ਆ ਵੀ ਆਪਣੀਆਂ ਵਫਾਦਾਰੀਆਂ, ਕੋਈ ਕੇਂਦਰ ਨਾਲ ਵਫਾਦਾਰੀ ਨਿਭਾ ਰਿਹਾ, ਕੋਈ ਕਿਸੇ ਨਾਲ ਨਿਭਾ ਰਿਹਾ, ਤੇ ਸ਼੍ਰੋਮਣੀ ਕਮੇਟੀ ਨੂੰ ਚੈਲੰਜ ਕਰ ਰਹੇ ਨੇ, ਸ਼੍ਰੋਮਣੀ ਕਮੇਟੀ ਖਿਲਾਫ ਐਲਾਨਨਾਮੇ ਕੀਤੇ ਜਾ ਰਹੇ ਨੇ। ਇਹ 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 ਸਾਡੀ ਕੌਮ ਦੇ ਇਹਨਾਂ ਮਸਲਿਆਂ ਨੂੰ ਜਿਹੜਾ ਕਮਜ਼ੋਰ ਕਰਦੇ ਆ। ਸੋ ਇਹ ਗੱਲ ਸਭ ਤੋਂ ਪਹਿਲਾਂ ਸਾਨੂੰ ਸਮਝਣੀ ਪਏਗੀ ਕਿ ਇਹ ਸਾਨੂੰ ਆਪਸ ਵਿੱਚ ਇਕਜੁੱਟ ਹੋਣਾ ਪਏਗਾ।
ਹੂੰ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹਦੇ ਖਿਲਾਫ ਵੱਡੀਆਂ ਸਾਜ਼ਿਸ਼ਾਂ ਤੇ ਸ਼ਕਤੀਆਂ ਕੰਮ ਕਰ ਰਹੀਆਂ ਨੇ, ਉਹਨਾਂ ਲਈ
ਬਿਲਕੁਲ ਜੇ ਬਿਲਕੁਲ। ਸੋ ਭਾਈ ਸਾਹਿਬ, ਜੇਕਰ ਇੰਜ ਸਮਝਣ ਦੀ ਕੋਸ਼ਿਸ਼ ਕੀਤੀ ਜਾਵੇ, ਕਿਉਂਕਿ ਬੀਤੇ ਦਿਨਾਂ ਦੇ ਵਿੱਚ ਖਾਸ ਕਰਕੇ ਜੋ ਜਿਸ ਤਰੀਕੇ ਨਾਲ ਕਿਸਾਨ ਮੋਰਚਾ ਲੱਗਾ ਸੀ ਉੱਤੇ ਪੰਜਾਬ ਪੁਲਿਸ ਦੀ ਜਾਂ ਪੰਜਾਬ ਸਰਕਾਰ ਦੀ ਕਾਰਵਾਈ, ਤਾਂ ਇੱਕ ਪਾਸੇ ਚੰਡੀਗੜ੍ਹ ਦੇ ਵਿੱਚ ਲੰਬੇ ਸਮੇਂ ਤੋਂ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਵੀ ਮੋਰਚਾ ਲੱਗਾ ਹੈ, ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਉਸ ਮੋਰਚੇ ਦੇ ਪ੍ਰਤੀ ਕੋਈ ਯੋਗਦਾਨ ਕਿਸ ਤਰੀਕੇ ਦਾ ਜਾਂ ਉਸ ਨੂੰ ਉਸ ਮਜ਼ਬੂਤ ਕਰਨ ਦੀ ਤੁਹਾਡੀ ਕੀ ਇਸ ਵੇਲੇ ਦੀ ਤਜਵੀਜ਼ ਹੈ?
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਸਾਨਾਂ ਦੇ ਸ਼ੰਭੂ ਜਿਹੜੇ ਦਿੱਲੀ ਮੋਰਚਾ ਲੱਗਾ, ਸਭ ਤੋਂ ਵੱਡਾ ਰੋਲ ਅਦਾ ਕੀਤਾ।
ਹੂੰ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਟੈਂਟ ਲਾਏ, ਲੰਗਰ ਚਲਾਏ, ਉਹਨਾਂ ਦੇ ਕੇਸ ਲੜੇ, ਸਾਰਾ ਕੰਮ ਕੀਤਾ। ਪਰ ਇਹ ਸਾਡੇ ਕਿਸਾਨ ਭਰਾ ਜਿਹੜੇ ਕਿ ਕਿਸੇ ਨਾ ਕਿਸੇ ਦੀ ਸ਼ਹਿ ਤੇ ਜਾਂ ਆਪਣੇ ਨਿੱਜੀ ਸਵਾਰਥਾਂ ਵਾਸਤੇ ਇਹ ਸਾਰਿਆਂ ਨੂੰ ਅਣਡਿੱਠ ਕਰਦੇ ਰਹੇ। ਇੱਥੋਂ ਤੱਕ ਵੀ ਕੇਸਰੀ ਨਿਸ਼ਾਨ ਨੂੰ ਵੀ ਉਹ ਆਪਣੇ ਆਪ ਨੂੰ ਉਹ ਤੋਂ ਉਹਨੂੰ ਛੂਤ ਸਮਝਦੇ ਰਹੇ।
ਹੂੰ ਹੂੰ
ਤੇ ਜਿਹੜੇ ਹੁਣ ਬਾਰਡਰ ਦੇ ਤੁਸੀਂ ਬੈਠੇ ਹੋ, ਜਿਹੜੇ ਜਿਹੜੇ ਮੋਹਾਲੀ ਬਾਰਡਰ ਤੇ ਬੈਠੇ ਆ, ਉਹਨਾਂ ਲੋਕਾਂ ਨੇ ਬੜੀ ਹੀ ਬੇਰਹਿਮੀ ਤੇ ਬੇਦਰਦੀ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੀ ਤੋਹੀਨ ਕੀਤੀ, ਉਹਨੂੰ ਇੱਟਾਂ ਰੋੜੇ ਮਾਰੇ ਤੇ ਉਸ
ਹੂੰ ਹੂੰ ਸੋ ਭਾਈ ਸਾਹਿਬ ਜੀ, ਅਸੀਂ ਇੱਥੇ ਕੋਸ਼ਿਸ਼ ਕਰੀਏ ਜਾਣਨ ਦੀ, ਕਿਉਂਕਿ ਬਿਲਕੁਲ ਚੰਡੀਗੜ੍ਹ ਦੀਆਂ ਬਰੂਹਾਂ ਤੇ ਬੰਦੀ ਸਿੰਘਾਂ ਦਾ ਮੋਰਚਾ ਲੱਗਾ, ਮੇਰਾ ਸਵਾਲ ਇਹ ਸੀ ਕਿ ਅਸੀਂ ਉਸ ਮੋਰਚੇ ਨੂੰ ਮਜ਼ਬੂਤ ਕਰਨ ਲਈ ਕੀ ਕਰ ਰਹੇ ਹਾਂ, ਕਿਉਂਕਿ ਕਿਤੇ ਨਾ ਕਿਤੇ ਉਸ ਮੋਰਚੇ ਦੇ ਵਿੱਚ ਵੀ ਸੰਗਤ ਦੀ ਆਮਦ ਘੱਟ ਹੈਗੀ ਆ।
ਨਹੀਂ ਜੀ, ਸੰਗਤ ਦੀ ਆਮਦ ਇਸੇ ਕਰਕੇ ਘੱਟ ਹੈ, ਮੈਂ ਤਾਂ ਹੀ ਤਾਂ ਦੱਸ ਰਿਹਾ ਨਾ।
ਹੂੰ
ਉਸ ਮੋਰਚੇ ਵਿੱਚ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਆਪਣੇ ਸਾਥੀਆਂ ਦੇ ਨਾਲ ਸਮਰਥਨ ਦੇਣ ਵਾਸਤੇ ਗਏ ਸੀ ਤੇ ਉੱਥੇ ਸਟੇਜ ਤੇ ਬੁਲਾ ਕੇ ਉਹਨਾਂ ਨੂੰ ਜਲੀਲ ਕੀਤਾ ਗਿਆ ਤੇ ਬਾਅਦ ਵਿੱਚ ਉਹਨਾਂ ਦੀਆਂ ਗੱਡੀਆਂ ਤੇ ਰੋੜੇ ਮਾਰੇ ਗਏ ਤੇ ਉੱਥੋਂ ਭਜਾਇਆ ਗਿਆ ਉਹਨਾਂ ਨੂੰ।
ਹੂੰ
ਤੇ ਉਹਨਾਂ ਦੇ ਖਿਲਾਫ ਇਹ ਗੱਲ ਕੀਤੀ ਗਈ ਕਿ ਜਦ ਧਾਮੀ ਸਾਹਿਬ ਨੇ ਮਾਹੌਲ ਨੂੰ ਭੜਕਾਇਆ ਵਾ ਤੇ ਧਾਮੀ ਸਾਹਿਬ ਦਾ ਹੀ ਦੋਸ਼ ਆ। ਇਹੋ ਜਿਹੇ ਜਦੋਂ ਅਸੀਂ ਕਾਰਨ ਬਣਾਵਾਂਗੇ, ਆਪਣੀਆਂ ਸੰਸਥਾਵਾਂ ਨੂੰ ਅਸੀਂ ਰੋੜੇ ਮਾਰਾਂਗੇ, ਤਾਂ ਫਿਰ ਇਹ ਕੁਝ ਕਾਰਨ ਬਣੇਗਾ।
ਰੋ ਸੰਗਤ ਦਾ ਰੋਹ ਕਿਸੇ ਕਾਰਨ ਨੂੰ ਲੈ ਕੇ ਤੇ ਹੋਏਗਾ ਭਾਈ ਸਾਹਿਬ, ਕਿਸੇ ਕਾਰਨ ਨੂੰ ਲੈ ਕੇ ਤੇ ਸੰਗਤ ਦਾ ਰੋਹ ਹੋਏਗਾ।
ਹਾਂਜੀ, ਨਹੀਂ, ਰੋਹ ਰੋਹ ਦੱਸਿਆ ਜਾਵੇ ਨਾ, ਰੋਹ ਦਾ ਦੱਸਿਆ ਜਾਵੇ ਤੇ ਉਹ ਰੋਹ ਤੋਂ ਬਾਅਦ ਅੱਜ ਮੋਰਚੇ ਦੇ ਹਾਲਾਤ ਕੀ ਨੇ, ਇਹ ਇਸੇ ਗੱਲ ਦੀ ਨਿਸ਼ਾਨੀ ਹੈ ਨਾ।
ਹੂੰ
ਜਿੰਨੀ ਦੇਰ ਇਕਜੁੱਟਤਾ ਨਹੀਂ ਹੁੰਦੀ, ਉਨੀ ਦੇਰ ਤੱਕ ਲੜਾਈਆਂ ਕਿੱਥੋਂ ਲੜ ਲਾਂਗੇ ਅਸੀਂ?
ਹੂੰ ਹੂੰ ਜੀ
ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਚੱਲ ਕੇ ਉਹਨਾਂ ਦਾ ਸਮਰਥਨ ਦੇਣ ਗਿਆ ਸੀ, ਉਹਦਾ ਕੀ ਇਕੱਲਾ ਸਮਰਥਨ ਨਹੀਂ ਦਿੰਦਾ, ਉਹ ਸਾਰੀਆਂ ਤਰ੍ਹਾਂ ਦੀਆਂ ਮਦਦ ਕਰਦਾ, ਕਾਨੂੰਨ ਮੁਤਾਬਕ ਮਦਦ ਕਰਦਾ।
ਹੂੰ
ਉੱਥੇ ਕਾਮਰੇਡ ਲੋਕ ਸਟੇਜ ਤੇ ਖੜੇ ਸੀ ਜਿਹੜੇ ਇਸ ਗੱਲ ਦੇ ਸਵਾਲ ਪੈਦਾ ਕਰਕੇ ਉਹਨਾਂ ਨੇ ਮਾਹੌਲ ਖਰਾਬ ਕੀਤਾ। ਸ਼੍ਰੋਮਣੀ ਕਮੇਟੀ ਪ੍ਰਧਾਨ ਚੱਲ ਕੇ ਗਿਆ ਸੀ, ਜਦੋਂ ਕਿ ਉਹਨੂੰ ਸੱਦਾ ਦੇਣ ਵਾਸਤੇ ਇਹ ਜਿਹੜੀ ਕਮੇਟੀ ਸੀ ਦਰਬਾਰ ਸਾਹਿਬ ਗਈ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਇੱਥੇ ਆਓ।
ਹੂੰ
ਤੇ ਜੇ ਉਹਨਾਂ ਨੂੰ ਸੱਦਾ ਦੇਣ ਗਏ ਸੀ ਤੇ ਇਹਦਾ ਮਤਲਬ ਉਹਨਾਂ ਦਾ ਕੋਈ ਜੇ ਕਸੂਰਵਾਰ ਬੰਦੇ ਨੇ, ਸਹੀ ਬੰਦੇ ਨਹੀਂ ਆ, ਸੱਦਾ ਦੇਣ ਕਿਉਂ ਗਏ?
ਹੂੰ
ਇਹ ਸਾਰੀਆਂ ਗੱਲਾਂ ਦਾ ਕਾਰਨ ਹੈ ਕਿ ਕੁਝ ਸ਼ਕਤੀਆਂ ਸਾਨੂੰ ਪਾੜ ਕੇ ਰੱਖਦੀਆਂ ਨੇ।
ਹੂੰ
ਅਸੀਂ ਬੇਗਾਨਿਆਂ ਦੇ ਹੱਥਾਂ ਵਿੱਚ ਖੇਡਦੇ ਹਾਂ, ਸਰਕਾਰਾਂ ਦੇ ਹੱਥਾਂ ਵਿੱਚ ਖੇਡਦੇ ਹਾਂ, ਆਪਣੀਆਂ ਸੰਸਥਾ ਨੂੰ ਤੋੜਨ ਦੀਆਂ ਗੱਲਾਂ ਕਰਦੇ ਹਾਂ।
ਹੂੰ
ਇਸੇ ਕਾਰਨ ਕਰਕੇ ਕਿਸਾਨਾਂ ਦੇ ਵੀ ਅੱਜ ਦੇ ਇਹ ਹਾਲਾਤ ਨੇ ਤੇ ਸਾਡੀਆਂ ਜਿਹੜੀਆਂ ਜਿਹੜੇ ਮੋਰਚੇ ਨੇ, ਬੰਦੀ ਸਿੰਘਾਂ ਦੇ ਮੋਰਚੇ ਜਾਂ ਕੋਈ ਹੋਰ ਆ, ਉਹ ਸਾਰੇ ਇਹੋ ਹੀ ਕਾਰਨ ਬਣੇ ਨੇ।
ਹੂੰ
ਅੱਜ ਵੀ ਕੁਝ ਕੇਂਦਰ ਦੇ ਟਾਊਟ ਜਿਹੜੇ ਆ, ਉਹ ਅੱਜ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਚੁਣੌਤੀਆਂ ਦੇ ਰਹੇ ਨੇ, ਜਿਹੜੀ ਕਿ ਬਿੱਲੀ ਥੈਲਿਓਂ ਬਾਹਰ ਆ ਚੁੱਕੀ ਆ। ਸੰਗਤ ਨੂੰ ਇਸ ਗੱਲ ਦਾ ਪਤਾ ਲੱਗ ਚੁੱਕਿਆ।
ਹੂੰ
ਆਪਣੇ ਆਪ ਨੂੰ ਵੱਡੇ ਕਹਾਉਣ ਵਾਲੇ, ਵਾਰਸ ਕਹਾਉਣ ਵਾਲੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ, ਉਹ ਅੱਜ ਕੀ ਕਰ ਰਹੇ ਨੇ, ਇਹ ਸਾਰਾ ਕੁਝ ਦੁਨੀਆ ਦੇ ਸਾਹਮਣੇ ਆਏਗਾ। ਤੇ ਅਸੀਂ ਇਹ ਅਪੀਲ ਕਰਦੇ ਹਾਂ ਕਿ ਜੇ ਇਹਨਾਂ ਲੜਾਈਆਂ ਲੜਨੀਆਂ, ਜੇ ਤੁਹਾਡੇ ਮਨ 'ਚ ਸਿੱਖਾਂ ਦੇ ਪ੍ਰਤੀ ਤੇ ਕੌਮ ਦੇ ਜਿਹੜੇ ਯੋਧਿਆਂ ਦੇ ਪ੍ਰਤੀ ਕੋਈ ਦਰਦ ਤੇ ਹਮਦਰਦੀ ਹੈਗੀ ਆ, ਤੇ ਏਕਾ ਕਰੀਏ ਇਹਨਾਂ ਮੁੱਦਿਆਂ ਤੇ। ਆਪਣੇ ਤੌਰ ਤੇ ਮੈਂ ਨਹੀਂ ਕਹਿੰਦਾ ਕੋਈ ਕਿਸੇ ਨੂੰ ਵੋਟ ਪਾਉਂਦਾ, ਕੋਈ ਕਿਸੇ ਨੂੰ ਨਹੀਂ ਪਾਉਂਦਾ, ਪਰ ਇਹਨਾਂ ਮੁੱਦਿਆਂ ਤੇ ਇਕਜੁੱਟਤਾ ਕਰਨੀ ਪਏਗੀ, ਨਹੀਂ ਤਾਂ ਸਮਝਿਆ ਜਾਵੇਗਾ ਕਿ ਇਹ ਲੋਕ ਸਿਰਫ ਡਰਾਮੇਬਾਜ਼ੀ ਤੇ ਨਾਟਕ ਕਰ ਰਹੇ ਨੇ, ਇਹਦੇ 'ਚ ਫਾਰਮੈਲਿਟੀ ਆ, ਇਹਨਾਂ ਦੇ ਪਿੱਛੇ ਕੋਈ ਹੋਰ ਲੋਕ ਕੰਮ ਕਰ ਰਹੇ ਨੇ।
ਹੂੰ ਹੂੰ ਹੂੰ
ਜੀ।
ਜੀ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਸਮਾਂ ਦੇਣ ਦੇ ਲਈ। ਫਤਿਹ ਅਰਜ਼ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਇਹ ਸਨ ਗੁਰਚਰਨ ਸਿੰਘ ਗਰੇਵਾਲ, ਐਸਜੀਪੀਸੀ ਮੈਂਬਰ, ਜਿਨ੍ਹਾਂ ਨੇ ਸਾਫ਼ ਸ਼ਬਦਾਂ ਦੇ ਵਿੱਚ ਕਿਹਾ ਕਿ ਜਦ ਤੱਕ ਵੀ ਕੌਮ ਇਕਜੁੱਟ ਨਹੀਂ ਹੁੰਦੀ, ਜਦ ਤੱਕ ਕੌਮ ਦੀ ਲਾਮਬੰਦੀ ਨਹੀਂ ਹੁੰਦੀ, ਤਦ ਤੱਕ ਅਸੀਂ ਅਜਿਹੇ ਮੋਰਚਿਆਂ ਨੂੰ ਨਹੀਂ ਜਿੱਤ ਸਕਦੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਹਾਲਾਂਕਿ ਲੰਬੇ ਸਮੇਂ ਤੋਂ ਸਿੱਖ ਸੰਗਤ ਜਿਹੜੀ ਹੈ ਉਹ ਮੋਰਚੇ ਵਿੱਢ ਰਹੀ ਹੈ, ਸਿੱਖ ਜਥੇਬੰਦੀਆਂ, ਸਿੱਖ ਸੰਸਥਾਵਾਂ ਆਪਣੇ ਆਪਣੇ ਪੱਧਰ ਤੇ ਜਿਹੜਾ ਹੈ ਉਹ ਗੱਲਬਾਤ ਰਾਹੀਂ ਕੇਂਦਰ ਤੱਕ ਪਹੁੰਚ ਕਰ ਰਹੀਆਂ ਹੈ। ਆਉਣ ਵਾਲੇ ਸਮੇਂ ਦੇ ਵਿੱਚ ਕੇਂਦਰ ਦਾ ਇਹਨਾਂ ਦੀ ਰਿਹਾਈ ਤੇ ਕਿਹੋ ਜਿਹਾ ਰਵੱਈਆ ਹੋਏਗਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਚੱਲੇਗਾ। ਤਦ ਤੱਕ ਦੇ ਲਈ ਆਗਿਆ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।